ਗੁਰਿੰਦਰ ਸਿੰਘ ਬਾਜਵਾ ਮੇਰਾ ਨਾਂ ਹੈ।
ਹੂੰ
ਅਸੀਂ ਤੇਰਾਂ ਅਪ੍ਰੈਲ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਨਵੀਂ ਖੇਤਰੀ ਰਾਜਨੀਤਿਕ ਪਾਰਟੀ ਜਿਹੜੀ ਹੈ ਉਹ ਬਣਾਉਣ ਜਾ ਰਹੇ ਹਾਂ।
ਜੀ
ਜਿਹੜੇ ਅਸੀਂ ਬੈਠੇ ਹਾਂ, ਇਹ ਪਹਿਲੋਂ ਅਸੀਂ ਸੰਯੁਕਤ ਅਕਾਲੀ ਦਲ ਦੇ ਨਾਲ ਸੀ, ਜਿਹਦੇ ਪ੍ਰਧਾਨ ਜਥੇਦਾਰ ਸੁਖਦੇਵ ਸਿੰਘ ਢੀਂਡਸਾ ਸੀ।
ਹੂੰ
ਉਹ ਬਾਦਲ ਅਕਾਲੀ ਦਲ ਨਾਲ ਚਲੇ ਗਏ ਤੇ ਇੱਕ ਧੜਾ ਜਿਹੜਾ ਹੈ ਉਹ ਸਾਡਾ ਇਹ ਧੜਾ ਜਿਹੜਾ ਉਹ ਨਹੀਂ ਗਿਆ ਨਾਲ, ਤੇ ਅਸੀਂ ਇੱਕ ਨਵੀਂ ਪਾਰਟੀ ਜਿਹੜੀ ਹੈ ਉਹ ਗਠਿਤ ਕਰਨ ਜਾ ਰਹੇ ਹਾਂ। ਭਾਈ ਪਾਲ ਸਿੰਘ ਜੀ ਫਰਾਂਸ, ਜਿਹੜੇ ਕੌਮੀ ਇਨਸਾਫ ਮੋਰਚੇ ਦੇ ਕਨਵੀਨਰ ਨੇ, ਅਸੀਂ ਇਹਨਾਂ ਨੂੰ ਵੀ ਬੇਨਤੀ ਕੀਤੀ ਕਿ ਅਸੀਂ ਪੰਥ ਦਰਦੀਆਂ ਨੂੰ, ਪੰਜਾਬ ਦਰਦੀਆਂ ਨੂੰ ਇਕੱਠੇ ਕਰਕੇ ਤੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਪੰਥ ਦੇ ਮੁੱਦਿਆਂ ਨੂੰ ਲੈ ਕੇ ਇਹ ਸੰਘਰਸ਼ ਕਰੀਏ ਤੇ ਇਹ ਨਵੀਂ ਪਾਰਟੀ ਜਿਹੜੀ ਹੈ ਉਹ ਗਠਿਤ ਕਰੀਏ।
ਸਰ, ਪਾਰਟੀ ਦਾ ਮੁੱਖ ਏਜੰਡਾ ਕੀ ਹੋਏਗਾ ਤੇ ਜਿਹੜਾ ਪਾਰਟੀ ਕਿਸ ਤਰ੍ਹਾਂ ਕੰਮ ਕਰੇਗੀ ਤੇ ਕੀ ਨਾਮ ਅਜੇ ਤੱਕ ਕੀ ਰੱਖਿਆ ਗਿਆ ਹੈ?
ਪਾਰਟੀ ਦਾ ਨਾਮ ਅਸੀਂ ਤੇਰਾਂ ਤਰੀਕ ਨੂੰ ਤੁਹਾਨੂੰ ਦੱਸਾਂਗੇ। ਏਜੰਡੇ ਜਿਹੜੇ ਆ ਪੰਥ ਤੇ ਪੰਜਾਬ ਦੇ ਜਿਹੜੇ ਆ ਮੁੱਦੇ, ਜਿਹੜੇ ਲੰਬੇ ਸਮੇਂ ਤੋਂ ਆਪਾਂ ਅਕਾਲੀ ਦਲ ਜਿਹੜਾ ਉਹ ਸੰਘਰਸ਼ ਕਰਦਾ ਰਿਹਾ, ਪਰ ਅਕਾਲੀ ਦਲ ਨੇ ਕੇਵਲ ਇੱਕ ਹੀ ਕੰਮ ਫੜ ਲਿਆ ਕਿ ਆਪਾਂ ਸੱਤਾ ਤੇ ਕਰਨਾ ਹੈ। ਜਦੋਂ ਸੱਤਾ ਤੇ ਕਾਬਜ ਹੋ ਗਏ ਤੇ ਉਹਨਾਂ ਨੇ ਸਾਰੇ ਪੰਜਾਬ ਦੇ ਏਜੰਡੇ, ਪੰਥ ਦੇ ਏਜੰਡੇ ਜਿਹੜੇ ਆ ਉਹ ਸਾਰੇ ਉਹਨਾਂ ਨੇ ਵਿਸਾਰ ਦਿੱਤੇ, ਉੱਥੇ ਦੇ ਉੱਥੇ ਹੀ ਖੜੇ ਆ। ਉਹ ਸਾਰੇ ਆ ਜਿਹੜੇ ਪੰਥ ਦੇ ਏਜੰਡੇ ਨੇ, ਪੰਜਾਬ ਦੇ ਏਜੰਡੇ ਨੇ, ਉਹਨਾਂ ਲਈ ਅਸੀਂ ਉਹਨਾਂ ਨੂੰ ਹੱਲ ਕਰਾਉਣ ਲਈ ਅਸੀਂ ਸੰਘਰਸ਼ ਕਰਾਂਗੇ।
ਕੀ ਹੁਣ ਜਿਹੜੀਆਂ ਜਿਹੜੀਆਂ ਪਾਰਟੀਆਂ ਹੁਣ ਕੰਮ ਕਰ ਰਹੀਆਂ ਨੇ, ਕੀ ਲੱਗਦਾ ਕਿ ਉਹਨਾਂ ਦਾ ਕੰਮ ਕਰਨਾ ਸਹੀ ਨਹੀਂ ਹੈ ਕਿਤੇ ਨਾ ਕਿਤੇ, ਤਾਂ ਤੁਹਾਨੂੰ ਲੋੜ ਪਈ ਹੈ ਪਾਰਟੀ ਬਣਾਉਣ ਦੀ?
ਦੇਖੋ, ਪਾਰਟੀਆਂ ਜਿਹੜੀਆਂ ਨੇ, ਭਾਵੇਂ ਉਹ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਭਾਵੇਂ ਅਕਾਲੀ ਦਲ ਹੈ, ਉਹਨਾਂ ਦਾ ਕੇਵਲ ਇੱਕ ਹੀ ਉਹਨਾਂ ਦਾ ਏਜੰਡਾ ਹੈ ਕਿ ਅਸੀਂ ਰਾਜ ਕਿਵੇਂ ਕਰਨਾ ਤੇ ਉਸ ਤੋਂ ਬਾਅਦ ਲੁੱਟ ਖਸੁੱਟ ਕਿਵੇਂ ਕਰਨੀ ਹੈ। ਪਿਛਲੇ ਸਮੇਂ 'ਚ ਵੇਖ ਲਓ, ਅੱਜ ਪੰਜਾਬ ਜਿਹੜਾ ਹੈ, ਇਹਨਾਂ ਦੇ ਪਿਛਲੇ ਤੀਹ ਸਾਲ ਦੇ ਤੁਸੀਂ ਰਾਜ 'ਚ ਵੇਖ ਲਓ, ਪੰਦਰਾਂ ਸਾਲ ਅਕਾਲੀ ਦਲ ਦਾ ਰਾਜ ਰਿਹਾ ਪੰਜਾਬ ਤੇ, ਤੇ ਪੰਦਰਾਂ ਸਾਲ ਹੀ ਜਿਹੜਾ ਹੈ ਉਹ ਕਾਂਗਰਸ ਦਾ ਰਾਜ ਰਿਹਾ, ਤੇ ਪੰਜਾਬ ਅੱਜ ਬਰਬਾਦੀ ਦੇ ਕੰਢੇ ਤੇ ਖੜਾ ਹੈ। ਤੇ ਜਿਹੜੀ ਆਪਣੇ ਆਮ ਆਦਮੀ ਪਾਰਟੀ ਹੈ, ਉਹ ਦੋ ਸਾਲ ਉਹਨੂੰ ਹੋਏ ਆ ਤੇ ਤੁਸੀਂ ਵੇਖ ਲਓ ਵੀ ਸੱਠ ਹਜ਼ਾਰ ਕਰੋੜ ਰੁਪਇਆ ਜਿਹੜਾ ਉਹਨਾਂ ਨੇ ਲੋਨ ਲੈ ਲਿਆ। ਜਿਹੜੀ ਗੱਲ ਉਹ ਕਰਦੇ ਸੀ ਬੰਦੀ ਸਿੰਘਾਂ ਦੀ ਦੀ ਰਿਹਾਈ ਦੀ, ਪੰਜਾਬ ਚੋਂ ਨਸ਼ਾ ਖਤਮ ਕਰਨ ਦੀ, ਉਹ ਸਾਰੇ ਮੁੱਦੇ ਜਿਹੜੇ ਆ ਉੱਥੇ ਦੇ ਉੱਥੇ ਹੀ ਹੈ। ਐਮ ਐਸ ਪੀ ਦੀ ਗੱਲ ਕਰਦੀ ਉਹਨਾਂ ਦੀ ਇੱਕ ਮੰਤਰੀ ਜਿਹੜੀ ਬਣੀ ਹੈ ਬੀਬੀ, ਉਹ ਆਂਦੀ ਵੀ ਅਸੀਂ ਚੁਟਕੀ ਮਾਰਦੀ ਵੀ ਅਸੀਂ ਐਮ ਐਸ ਪੀ ਜਿਹੜੀ ਉਹ ਐਉਂ ਦੇ ਦਾਂਗੇ, ਤੇ ਵੇਖ ਲਓ ਵੀ ਕੋਈ ਉੱਥੇ ਦੇ ਉੱਥੇ ਸਾਰੇ ਜਿਹੜੇ ਮੁੱਦੇ ਖੜੇ ਨੇ। ਸਿਰਫ ਕੇਵਲ ਤੇ ਕੇਵਲ ਉਹ ਹਵਾ 'ਚ ਗੱਲਾਂ ਸਾਰੀਆਂ ਉਹਨਾਂ ਦੀਆਂ, ਟੋਟਲ ਗੱਲਾਂ ਹਵਾ 'ਚ ਨੇ। ਸੋ ਅਸੀਂ ਇਸ ਕਰਕੇ ਇਹ ਨਵੀਂ ਪਾਰਟੀ ਜਿਹੜੀ ਹੈ ਅਸੀਂ ਉਹਦਾ ਗਠਨ ਕਰਨ ਜਾ ਰਹੇ ਹਾਂ ਤੇਰਾਂ ਅਪ੍ਰੈਲ।
Subscribe to One India channel and never miss an update.